ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਜਿਨ੍ਹਾਂ ਦਾ ਕੰਮ ਜਿਹੜਾ ਹੈ ਉਹ ਇੱਕ ਮਿਹਨਤ ਮਜ਼ਦੂਰੀ ਕਰਦੇ ਹਨ, ਲੇਕਿਨ ਇਹਨਾਂ ਦਾ ਇੱਕ ਸ਼ੌਂਕ ਜਿਹੜਾ ਹੈ ਉਹ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇਹਨਾਂ ਦਾ ਸ਼ੌਂਕ ਹੈ ਇੱਕ ਸਿੰਗਿੰਗ ਦਾ, ਜਿਹੜੇ ਇੱਕ ਗਾਇਕੀ ਦਾ ਕੰਮ ਕਰਦੇ ਹਨ। ਅਸੀਂ ਇਹਨਾਂ ਨਾਲ ਗੱਲ ਕਰਨ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਜੇ ਮੱਟੂ ਹੈ ਜੀ।
ਹਾਂਜੀ, ਕੀ ਕੰਮ ਕਰਦੇ ਹੋ ਸਰ?
ਮੈਂ ਲੇਬਰ ਦਾ ਕੰਮ ਕਰਦਾ ਜੀ, ਰਾਜ ਮਿਸਤਰੀ ਦਾ।
ਅੱਛਾ ਜੀ, ਤੇ ਇਹ ਕਿੱਦਾਂ ਤੁਸੀਂ ਸ਼ੌਂਕ ਕਿੱਦਾਂ ਚੁਣਿਆ ਹੈ?
ਇਹ ਬਚਪਨ ਤੋਂ ਸ਼ੌਂਕ ਹੈ ਜੀ।
ਤੇ ਆਪਣੇ ਬਾਰੇ ਤੁਸੀਂ ਦਰਸ਼ਕਾਂ ਨੂੰ ਦੱਸਣਾ ਚਾਹੋਗੇ ਕੁਝ?
ਜੀ, ਮੈਂ ਵਿਜੇ ਮੱਟੂ ਜੀ, ਅੰਮ੍ਰਿਤਸਰ ਛੇਹਰਟੇ ਤੋਂ ਰਹਿਣ ਵਾਲਾ ਵਾਂ, ਵਡਾਲੀ ਸਾਹਿਬ ਦੇ ਕੋਲ। ਤੇ ਬਚਪਨ ਤੋਂ ਸ਼ੌਂਕ ਹੈ ਜੀ ਮੈਨੂੰ ਗਾਣ ਦਾ, ਤੇ ਜਾਗਰਣ ਮੇਲੇ ਵਗੈਰਾ ਮੈਂ ਲਾਈਵ ਕਰਦਾ ਵਾਂ। ਤੇ ਕੋਸ਼ਿਸ਼ ਇਹ ਹੈ ਕਿ ਮੇਲੇ ਜਾਗਰਣ ਤੇ ਜਿੰਨੀਆਂ ਵੀਡੀਓ ਆ ਮੇਰੀ ਅਪਲੋਡ ਕਰਿਆ ਕਰੋ ਤੇ ਆਪਣੇ ਆਪਣੇ ਖੁਸ਼ੀਆਂ ਦੇ ਵਿੱਚ ਸ਼ਾਮਲ ਕਰੋ ਸਾਨੂੰ।
ਕਿੰਨਾ ਕੁ ਟਾਈਮ, ਬਚਪਨ ਤੋਂ ਤੁਸੀਂ ਆਹ ਕੰਮ, ਜਿਹੜਾ ਸਿੰਗਿੰਗ ਦਾ, ਗਾਇਕੀ ਦਾ ਸ਼ੌਕ ਹੈ?
ਹਾਂਜੀ, ਹਾਂਜੀ, ਬਚਪਨ।
ਹੁਣ ਤੱਕ ਕਿੰਨੇ ਕੁ ਸਟੇਜ ਸ਼ੋਅ ਜਿਹੜੇ ਤੁਸੀਂ ਕਰ ਚੁੱਕੇ ਜੀ?
ਕਾਫੀ ਕਰ ਚੁੱਕਾ ਹਾਂ, ਗਿਣਤੀ ਜੀ ਨਹੀਂ ਹੈਗੀ।
ਤੇ ਕਿਸੇ ਵੱਲੋਂ ਤੁਹਾਨੂੰ ਜਿੱਦਾਂ ਸੱਦਾ ਦਿੱਤਾ ਜਾਂਦਾ ਹੈ ਤੇ ਮਤਲਬ ਅੱਗੇ ਕੀ ਪ੍ਰੋਸੈਸ ਹੁੰਦਾ ਤੁਹਾਡਾ?
ਵੈਸੇ ਇਹੀ ਹੁੰਦਾ ਹੈ ਭਾਜੀ ਕਿ ਜਦੋਂ ਆਪਾਂ ਨੂੰ ਸੱਦਾ ਦਿੱਤਾ ਜਾਂਦਾ ਹੈ, ਮੈਂ ਇਹੋ ਜਿਹੇ ਕੰਮ ਵੀ ਕੀਤੇ ਕਿ ਮੈਂ ਰਾਤ ਗਾ ਕੇ ਆਉਣਾ ਵਾਂ ਤੇ ਸਵੇਰੇ ਮੈਨੂੰ 200, 250, 300 ਹੀ ਬਚਦਾ ਹੈ। ਇੰਨਾ ਕੁ ਬਚਦਾ, ਇਸ ਤੋਂ ਜ਼ਿਆਦਾ ਕੁਛ ਨਹੀਂ ਬਚਦਾ।
ਤੇ ਤੁਹਾਡੀ ਟੀਮ 'ਚ ਕਿੰਨੇ ਮੈਂਬਰ ਹੈਗੇ ਆ?
ਆਪਣੀ ਟੀਮ ਦੇ ਵਿੱਚ ਗਰੁੱਪ ਹੀ ਹੁੰਦਾ ਭਾਜੀ, 12-13 ਮੁੰਡੇ ਹੁੰਦੇ ਜਿਹੜੇ ਮਿਊਜ਼ੀਸ਼ੀਅਨ ਭਰਾ ਵਾ ਆਪਣੇ, ਉਹ ਹੁੰਦੇ ਨਾਲ, ਉਹਨਾਂ ਦੀ ਪੇਮੈਂਟ ਵਗੈਰਾ, ਜਿਹੜੀ ਗੱਡੀ ਕਿਸੇ ਵੀਰ ਭਰਾ ਦੀ ਲੈ ਕੇ ਜਾਈਦੀ, ਉਹਦੀ ਗੱਡੀ ਦੀ ਖਰਚਾ ਵਗੈਰਾ।
ਆਪਣੇ ਜਿਹੜੇ ਤੁਹਾਡੇ ਉਸਤਾਦ ਜੀ ਨੇ, ਉਹਨਾਂ ਬਾਰੇ ਵੀ ਕੁਝ ਜਾਣਨਾ।
ਮੇਰੇ ਉਸਤਾਦ ਜਨਾਬ ਗਗਨ ਮਸਤ ਜੀ।
ਇੱਕ ਅੱਧਾ ਦਰਸ਼ਕਾਂ ਨੂੰ ਸ਼ਲੋਕ ਵਗੈਰਾ ਕੁਝ ਸੁਣਾ।
ਜੀ, ਜੀ।
ਨਾ ਮੰਨੇ ਉਹਦੀ ਮਰਜ਼ੀ ਆ, ਸਾਥੋਂ ਯਾਰ ਰੁਸਾਇਆ ਨਹੀਂ ਜਾਣਾ। ਉਹ ਰੱਬ ਮੰਨੇ ਨਾ ਮੰਨੇ ਉਹਦੀ ਮਰਜ਼ੀ ਆ, ਸਾਥੋਂ ਯਾਰ ਰੁਸਾਇਆ ਨਹੀਂ ਜਾਣਾ।
ਤੇ ਕੀ ਨਾਮ ਸੀਗਾ ਤੁਹਾਡੇ ਉਸਤਾਦ ਜੀ ਦਾ?
ਮੇਰੇ ਉਸਤਾਦ ਜੀ ਨਾਮ ਗਗਨ ਮਸਤ ਜੀ।
ਤੇ ਕਿੱਥੋਂ ਦੇ ਨੇ?
ਉਹ ਵੀ ਅੰਮ੍ਰਿਤਸਰ ਛੇਹਰਟੇ ਦੇ ਹੀ ਹੈ।
ਠੀਕ ਹੈ, ਤੇ ਪੜ੍ਹਾਈ ਕਿੱਥੋਂ ਤੱਕ ਕੀਤੀ?
ਪੜ੍ਹਾਈ ਮੈਂ ਚਾਰ ਕਲਾਸਾਂ ਕੀਤੀਆਂ ਜੀ।
ਕਿਹੜੇ ਸਕੂਲ ਤੋਂ?
ਮੈਂ ਸਰਕਾਰੀ ਸਕੂਲ।
ਕਿਹੜੀ ਜਗ੍ਹਾ?
ਮੈਂ ਪਿੰਡ ਖਵਾਲੇ ਤੋਂ।
ਅੱਛਾ, ਬੈਕਗ੍ਰਾਉਂਡ ਜਿਹੜੀ ਹੈ ਤੁਹਾਡੀ ਉਹ ਖਿਆਲੇ ਦੀ ਹੈ?
ਹਾਂਜੀ, ਖਵਾਲੇ ਦੀ।
ਤੇ ਇਹ ਸ਼ੌਂਕ ਕਿੱਦਾਂ ਪੈਦਾ ਹੋਇਆ ਤੁਹਾਨੂੰ?
ਇਹ ਸ਼ੌਂਕ ਜੀ ਮੇਰੀ ਮਦਰ ਨੂੰ ਸੀ, ਕਿਉਂਕਿ ਮੇਰੇ ਮਦਰ ਜਿਹੜੇ ਉਹ ਅੰਮ੍ਰਿਤਸਰ ਛੇਹਰਟੇ ਦੇ ਸੀ। ਤੇ ਉਹ ਵਡਾਲੀ ਸਾਹਿਬ ਦੇ ਲਾਗੇ ਬੜਾ ਚਿਰ ਰਹਿ ਕੇ ਆਏ ਨੇ, ਮੇਰੇ ਨਾਨਾ ਜੀ ਬੜਾ ਚਿਰ ਰਹਿ ਕੇ ਆਏ ਨੇ। ਤੇ ਉਹਨਾਂ ਨੂੰ ਸ਼ੌਂਕ ਸੀ ਕਿ ਮੇਰਾ ਬੇਟਾ ਵੀ ਕੱਲ੍ਹ ਨੂੰ ਕਿਤੇ ਇਹਨਾਂ ਵਰਗਾ ਸਟਾਰ ਬਣ ਜਾਵੇ, ਗਾਣਾ ਗੁਣਾ ਸਿੱਖ ਲਵੇ। ਤੇ ਕੁਦਰਤੀ ਮਾਂ ਦੀਆਂ ਅਸੀਸਾਂ ਤੇ ਮਾਂ ਦੀਆਂ ਅਸੀਸਾਂ ਕਰਕੇ ਇੱਥੋਂ ਤੱਕ ਤੁਰੇ ਫਿਰਦੇ ਆ।
ਤੇ ਤੁਹਾਨੂੰ ਕਿਤੇ ਕੋਈ ਫਿਲਮ ਇੰਡਸਟਰੀ ਵਗੈਰਾ ਤੋਂ ਕਦੀ ਅਪਰੋਚ ਹੋਈ ਹੈ ਕਦੀ ਕਿਸੇ ਕਿਸਮ ਦੀ?
ਕਿਸੇ ਦੀ ਭਾਜੀ ਕੋਈ ਕਾਲ ਨਹੀਂ ਆਈ, ਕਿਸੇ ਪੰਜਾਬੀ ਸਿੰਗਰ ਦਾ ਕਾਲ ਨਹੀਂ ਆਇਆ, ਕਿਸੇ ਕੰਪਨੀ ਵਾਲੇ ਦਾ ਕਾਲ ਨਹੀਂ ਆਇਆ ਮੈਨੂੰ, ਕਿ ਕਿਸੇ ਚੈਨਲ ਦਾ ਫੋਨ ਨਹੀਂ ਆਇਆ ਕਿ ਯਾਰ ਸਾਡੇ ਮਦਦ ਦੇ ਤੇਰੀਆਂ ਭੇਟਾਂ ਕਰਾਨੇ, ਤੇਰੇ ਗਾਣੇ ਕਰਾਨੇ ਆ ਤੇ ਅਸੀਂ ਤੈਨੂੰ ਅੱਗੇ ਮਾਰਕੀਟ ਦੇ ਵਿੱਚ ਪੇਸ਼ ਕਰਦੇ ਹਾਂ। ਮੈਨੂੰ ਕੁਛ ਨਹੀਂ ਚਾਹੀਦਾ ਭਾਜੀ, ਮੈਨੂੰ ਚਾਹੀਦਾ ਕਿ ਮੇਰੇ ਜਿਹੜਾ ਮਾਂ ਪਿਓ ਦਾ ਸੁਪਨਾ ਕਿ ਗਾਇਕੀ ਦਾ, ਕਿ ਮੇਰੇ ਮਾਂ ਪਿਓ ਨੇ ਸਾਜਿਆ ਸੀ, ਇਹ ਮੈਂ ਪੂਰਾ ਕਰ ਸਕਾਂ।
ਕਿਉਂਕਿ ਮੈਂ ਜਿੱਥੇ ਰਹਿ ਰਿਹਾ, ਇਹ ਰੈਂਟ ਵੀ ਜਿਹੜਾ ਇਹ ਮਕਾਨ ਹੈ, ਇਹ ਵੀ ਕਿਰਾਏ ਤੇ ਹੈ। ਅਗਲੇ ਚਾਹਣ ਤੇ ਭਾਵੇਂ ਕੱਲ੍ਹ ਕੱਢ ਦੇਣ, ਪਰਸੋਂ ਕੱਢ ਦੇਣ, ਤੇ ਤੁਹਾਨੂੰ ਪਤਾ ਵਾ ਸਾਡੇ ਵਰਗੇ ਆਰਟਿਸਟ ਬੰਦੇ ਨੂੰ ਕਿਹਨੇ ਮਕਾਨ ਦੇਣਾ।
ਤੇ ਸਰ, ਕਿਹੜੇ ਕਿਹੜੇ ਤੁਹਾਡੀ ਫੈਮਿਲੀ ਚ ਕੌਣ ਕੌਣ ਹੈਗੇ ਨੇ?
ਆਪਾਂ ਤਿੰਨ ਬ੍ਰਦਰ ਆ ਭਾਜੀ।
ਕੀ ਕੰਮ ਕਰਦੇ? ਉਹਨਾਂ ਦਾ ਵੀ ਸੇਮ ਹੀ ਕਿੱਤਾ ਹੈ?
ਉਹਨਾਂ ਦਾ ਵੀ ਸੇਮ ਹੀ ਲੇਬਰ ਦਾ ਕੰਮ ਹੀ ਕਰਦੇ ਆ।
ਅੱਛਾ ਜੀ, ਤੇ ਸਿੰਗਰ ਹੋਰ ਕਿਹੜਾ ਹੈਗਾ ਤੁਹਾਡੇ ਫੈਮਿਲੀ?
ਸਿੰਗਰ ਮੈਂ ਹੀ ਆ ਜੀ ਘਰ ਦੇ ਵਿੱਚੋਂ।
ਅੱਛਾ ਜੀ।
ਹਾਂਜੀ।
ਤੇ ਮਾਤਾ ਪਿਤਾ ਤੁਹਾਡੇ?
ਮੰਮਾ ਨੂੰ 13 ਕੁ ਸਾਲ ਹੋ ਗਏ ਜੀ ਐਕਸਪਾਇਰ ਹੋਇਆਂ ਨੂੰ।
ਹਾਂਜੀ।
ਤੇ ਬਾਪੂ ਨੂੰ 14 ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਤੇ ਗੁਜ਼ਾਰਾ ਘਰ ਦਾ ਕਿੱਦਾਂ ਚੱਲਦਾ?
ਘਰ ਦਾ ਗੁਜ਼ਾਰਾ ਚੱਲੀ ਜਾਂਦਾ ਜੀ, ਬਸ ਦਿਹਾੜੀ ਲੱਗ ਜੇ ਤੇ ਚੱਲ ਜਾਂਦਾ ਵਾ, ਨਾ ਵੀ ਲੱਗੇ ਤਾਂ ਵੀ ਚੱਲੀ ਜਾਂਦਾ, ਮਾਤਾ ਰਾਣੀ ਕਿਰਪਾ ਕਰੇ।
ਦਰਸ਼ਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਦਰਸ਼ਕਾਂ ਨੂੰ ਇਹੀ ਅਪੀਲ ਹੈ ਕਿ ਮੇਰੀ ਵੱਧ ਤੋਂ ਵੱਧ ਸਪੋਰਟ ਕਰੋ। ਜੇ ਕੋਈ ਕੰਪਨੀ ਆ, ਕੋਈ ਪ੍ਰੋਡਿਊਸਰ ਹੈ, ਕੋਈ ਪੰਜਾਬੀ ਸਿੰਗਰ ਆ, ਉਹਦੇ ਅਗਾੜੀ ਹੱਥ ਬੰਨ੍ਹ ਕੇ ਬੇਨਤੀ ਹੈ ਭਾਜੀ ਕਿ ਮੇਰੇ ਵਰਗੇ ਆਰਟਿਸਟ ਬੰਦੇ ਨੂੰ ਨਾ ਰੁਲਣ ਦਿਓ ਗਰੀਬੀ ਦੇ ਹਾਲਾਤ ਦੇ ਵਿੱਚ, ਕਿਉਂਕਿ ਜੇ ਮੈਂ ਰੁਲ ਗਿਆ, ਮੇਰੀ ਗਰੀਬੀ ਦੇ ਵਿੱਚ ਮੇਰੀ ਗਾਇਕੀ ਲੁਕ ਗਈ ਤੇ ਮੈਂ ਅਗਾਂਹ ਅੱਗੇ ਉੱਠ ਨਹੀਂ ਸਕਦਾ। ਮੈਂ 10 ਬੰਦਿਆਂ ਨੂੰ ਇਹ ਕਹਿ ਸਕਦਾ ਕਿ ਭਾਜੀ ਇਸ ਲਾਈਨ ਦੇ ਵਿੱਚ ਸਾਡੇ ਗਰੀਬ ਬੰਦੇ ਦਾ ਕੋਈ ਹਾਲਾਤ ਨਹੀਂ। ਕਲਾਸ ਬੰਦੇ ਆ, ਜੇ ਅਸੀਂ ਮਿਡਲ ਕਲਾਸ ਬੰਦੇ ਹੀ ਨਹੀਂ ਉੱਠ ਸਕੇ ਤੇ ਫਿਰ ਅੱਗੇ ਅਸੀਂ ਕਿਸੇ ਨੂੰ ਕੀ ਅਪਰੋਚ ਕਰ ਸਕਾਂਗੇ ਕਿ ਨਹੀਂ ਯਾਰ, ਮੈਨੂੰ ਕਿਸੇ ਨੇ ਚੁੱਕਿਆ, ਤੁਸੀਂ ਵੀ ਮਿਹਨਤ ਕਰੋ। ਤੇ ਮੈਂ ਸੱਚ ਪੁੱਛੋ, ਮੈਂ ਮਿਹਨਤ ਘਟਾਤੀ ਆ, ਕਿਉਂਕਿ ਮੈਨੂੰ ਪਤਾ ਕਿ ਜਦੋਂ ਹੁਣ ਅਸੀਂ ਮਿਡਲ ਕਲਾਸ, ਮੈਨੂੰ ਕਿਸੇ ਨੇ ਚੁੱਕਣਾ ਹੀ ਨਹੀਂ, ਮੈਨੂੰ ਕਿਸੇ ਨੇ ਸਪੋਰਟ ਹੀ ਨਹੀਂ ਕਰਨੀ, ਤੇ ਫਿਰ ਮੈਂ ਮਿਹਨਤ ਕਰਕੇ ਕੀ ਕਰਾਂਗਾ?
ਹੁਣ ਤੱਕ ਤੁਹਾਡੀਆਂ ਜਿਹੜੀਆਂ ਕਿੰਨੇ ਜਿਹੜੇ ਗਾਣੇ ਆ ਜਾਂ ਭੇਟਾਂ ਕਿੰਨੀਆਂ ਤੁਸੀਂ ਆਪਣੇ ਕੋਲੋਂ ਜਿਹੜੀਆਂ ਰਿਲੀਜ਼ ਕਰ ਚੁੱਕੇ ਹੋ?
ਮੇਰੀਆਂ ਦੋ ਭੇਟਾਂ ਆਈਆਂ ਜੀ, ਇੱਕ ਰੈਂਜਲ ਮਿਊਜ਼ਿਕ ਤੋਂ ਆਈਆਂ ਵਾ, ਚਿੰਤਪੁਰਨੀ ਕਰਤਾ ਧਰਤਾ, ਔਰ ਇੱਕ ਭੇਟ ਆਈ ਆ ਮਣੀ ਲਾਡਲਾ ਚੈਨਲ ਤੋਂ, ਮੇਲਾ ਮਈਆ ਦਾ। ਉਹਦੀਆਂ ਮੈਂ ਤੁਹਾਨੂੰ ਦੋਵਾਂ ਦੀਆਂ ਦੋ ਦੋ ਲਾਈਨਾਂ ਸੁਣਾ ਦਿੰਦਾ।
ਹੋ ਮੇਰੇ ਸਾਹ ਚੱਲਦੇ ਉਹਦੀ ਸਦਕਾ, ਸਭ ਦਾਤੀ ਤੋਂ ਪਾਇਆ। ਉਹ ਮੇਰੇ ਕਾਜ ਸਵਾਰੇ ਖੁਦ ਆ ਕੇ, ਮੈਨੂੰ ਚਰਨਾਂ ਨਾਲ ਲਾਇਆ। ਮੇਰੇ ਰੋਮ ਰੋਮ ਵਿੱਚ ਵਸਿਆ ਏ ਉਹ ਚਿੰਤਪੁਰਨੀ ਨਾਂ, ਉਹ ਮੇਰੀ ਕਰਤਾ ਧਰਤਾ ਏ, ਮੇਰੀ ਚਿੰਤਪੁਰਨੀ ਮਾਂ, ਉਹ ਮੇਰੀ ਕਰਤਾ ਧਰਤਾ ਏ, ਮੇਰੀ ਚਿੰਤਪੁਰਨੀ ਮਾਂ।
ਤੇ ਬਹੁਤ ਵਧੀਆ ਅਪੀਲ ਹੋ ਗਈ। ਹੁਣ ਪਬਲਿਕ ਨੂੰ ਕੀ ਅਪੀਲ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਪੀਲ ਇਹੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਕਿ ਇਹ ਵੀਡੀਓ ਬਾਹਰ ਬੰਬਿਆਂ ਤੱਕ, ਕੈਨੇਡਾ ਤੱਕ ਕਿਤੇ ਨਾ ਕਿਤੇ ਪਹੁੰਚਾ ਦਿਓ ਕਿ ਸ਼ਾਇਦ ਕੋਈ ਕੰਪਨੀ ਵਾਲਾ, ਕੋਈ ਪ੍ਰੋਡਿਊਸਰ, ਮੇਰਾ ਵੀਰ ਭਰਾ ਮੈਨੂੰ ਸ਼ਾਇਦ ਤੁਹਾਡੀਆਂ ਇੱਕ ਸ਼ੇਅਰ ਦੇ ਬਟਨ ਕਰਕੇ, ਸ਼ੇਅਰ ਕਰਨ ਕਰਕੇ ਮੈਨੂੰ ਕਿਤੇ ਨਾ ਕਿਤੇ ਸਪੋਰਟ ਮਿਲ ਜੇ, ਕਿਉਂਕਿ ਜਿਹੜਾ ਮੇਰਾ ਘਰ ਹੈ ਇਹ ਵੀ ਰੈਂਟ ਤੇ, ਮੈਂ ਆਪਣੇ ਘਰ ਬਾਰ ਦੇ ਵਿੱਚ ਚੱਲ ਜਾਵਾਂ। ਤੇ ਬੜੀ ਮਿਹਰਬਾਨੀ ਹੈ, ਮਾਲਕ ਤੁਹਾਨੂੰ ਬਹੁਤ ਜ਼ਿਆਦਾ ਦਵੇ। ਜਿੰਨੇ ਵੀ ਮੈਂਬਰ ਦੇਖ ਰਹੇ ਨੇ, ਜਿੰਨੇ ਵੀ ਫੈਮਿਲੀ ਮੈਂਬਰ ਹੀ ਕਹਿ ਸਕਦੇ ਹਾਂ, ਕਿਉਂਕਿ ਜਿੰਨੇ ਵੀ ਸਾਨੂੰ ਦੇਖ ਰਹੇ ਨੇ ਸਾਡੇ ਫੈਮਿਲੀ ਮੈਂਬਰ ਆ। ਤੇ ਇਸ ਕਰਕੇ ਮਿੰਨਤ ਵਾਲੀ ਗੱਲ ਹੈ ਕਿ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਸਾਰਿਆਂ ਦੇ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਦੱਬ ਕੇ ਸ਼ੇਅਰ ਕਰਿਓ। ਮੈਂ ਅੰਮ੍ਰਿਤਸਰ ਛੇਹਰਟੇ ਦੇ ਵਿੱਚ ਰਹਿਣ ਵਾਲਾ ਜੀ, ਲਖਵਿੰਦਰ ਵਡਾਲੀ ਜੀ ਦੇ ਕੋਲ। ਤੇ ਮੈਂ ਤੁਹਾਨੂੰ ਆਪਣਾ ਕੰਟੈਕਟ ਨੰਬਰ ਵੀ ਦੇ ਦੇਣਾ, 9988517629, 9988517629। ਤੇ ਵਿਜੇ ਮੱਟੂ ਮੇਰਾ ਨਾਮ ਹੈ।